ਹਾਂਜੀ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਬਲੌਗ ਦੀ ਕਰਦੇ ਹਾਂ ਸ਼ੁਰੂਆਤ ਜੀ। ਹੁਣ ਬਸ ਖਾਣਾ ਖਾ ਕੇ ਪੱਗ ਬੰਨ੍ਹਦੇ ਹਾਂ ਦਸਤਾਰ, ਤੇ ਅੱਜ ਪਟਿਆਲੇ ਜਾਣਾ ਹੈ ਮੂਵੀ ਦੇਖਣ। ਜੁੜੇ ਰਹੋ। ਤੇ ਬਲੌਗ ਅੱਜ ਛੋਟਾ ਹੀ ਹੋਊਗਾ, ਛੇ ਸੱਤ ਮਿੰਟ ਦਾ ਬਣਾਵਾਂਗੇ ਜਿੰਨਾ ਕੁ ਬਣਿਆ। ਤੇ ਹੁਣ ਖਾਣਾ ਖਾ ਕੇ ਚੱਲਦੇ ਹਾਂ ਆਪਾਂ ਪਟਿਆਲੇ ਨੂੰ। ਤੇ ਰਣਬੀਰ ਕਪੂਰ ਦੀ ਮੂਵੀ ਹੈਗੀ ਆ ਜਿਹੜੀ ਮਤਲਬ ਦੇਖਣੀ ਹੈਗੀ ਆ। ਉਹ ਟਿੰਮੀ ਦਿਖਾ ਦੇ ਦੇ ਕਿਵੇਂ ਪਈ ਆ ਟਿੰਮੀ। ਬਾਹਰ ਧੁੰਦ ਬਹੁਤ ਪੈ ਰਹੀ ਆ, ਆਰਾਮ ਨਾਲ ਪਈ ਆ। ਤੇ ਟੌਮੀ ਬਾਰੇ ਪੁੱਛਿਆ ਕਿਸੇ ਨੇ ਕਮੈਂਟ 'ਚ ਇੰਸਟਾਗ੍ਰਾਮ ਤੇ, ਭਾਈ ਟੌਮੀ ਵੀ ਉੱਧਰ ਕਮਰੇ 'ਚ ਬੈਠਕ ਦੇ ਵਿੱਚ ਆਰਾਮ ਨਾਲ ਕੰਬਲ ਦੇ ਉੱਪਰ ਪਿਆ ਹੈਗਾ ਏ। ਬਾਹਰ ਨਹੀਂ ਹਜੇ ਕੱਢਿਆ ਹੈਗਾ ਧੁੰਦ ਕਰਕੇ, ਕਿਉਂਕਿ ਸਵੇਰੇ ਫਿਰ ਉਹਨੂੰ ਬੰਨ ਦਿੰਦੇ ਹੁੰਦੇ ਆ ਤੜਕੇ ਛੇ ਕੁ ਵਜੇ, ਦਿਨੇ ਖੋਲ ਦਿੰਦੇ ਹੁੰਦੇ ਆ ਫਿਰ ਦੋ ਘੰਟੇ ਵਾਸਤੇ, ਰਾਤ ਨੂੰ ਖੁੱਲਾ ਰਹਿੰਦਾ ਹੁੰਦਾ ਸਾਰੀ ਰਾਤ। ਓਕੇ। ਹਾਂਜੀ ਦੋਸਤੋ, ਚੱਲਦੇ ਆ ਹੁਣ ਆਪਾਂ ਪਟਿਆਲੇ ਨੂੰ, ਤੇ ਮਾੜੀ ਮੋਟੀ ਸ਼ਾਪਿੰਗ ਵੀ ਕਰਨੀ ਆ, ਫਿਲਮ ਵੀ ਦੇਖਣੀ ਆ, ਦਿਖਾਉਣੇ ਆ ਤੁਹਾਨੂੰ, ਫਿਰ ਜੁੜੇ ਰਹੋ। ਓਕੇ ਜੀ। ਹਾਂਜੀ, ਚੱਲਦੇ ਆ ਜੀ ਮੂਵੀ ਦੇਖਣ ਪਟਿਆਲੇ ਨੂੰ ਹੁਣ। ਓਕੇ। ਹਾਂਜੀ ਦੋਸਤੋ, ਧੁੰਦ ਬਹੁਤ ਪੈ ਰਹੀ ਆ ਅੱਜ, ਤੇ ਮੂਵੀ ਦੇਖਣ ਜਾ ਰਹੇ ਆ ਪਟਿਆਲੇ ਨੂੰ। ਤੁਹਾਨੂੰ ਦੱਸਿਆ ਸੀ ਪਹਿਲਾਂ, ਬਹੁਤ ਜ਼ਿਆਦਾ ਧੁੰਦ ਆ ਯਾਰ। ਹੋਰ ਦੱਸੋ ਗੱਲਬਾਤ, ਠੀਕ ਹੋ ਤੁਸੀਂ? ਪਿਆਰ ਕਰਦੇ ਹੋ ਯਾਰ ਆਦੇ ਚਾਚੇ ਨੂੰ, ਇੰਨਾ ਮਾਣ ਸਨਮਾਨ ਦਿੰਦੇ ਹੋ ਯਾਰ, ਤੁਹਾਡੀ ਤਾਂ ਮੈਂ ਦੇਣੇ ਨਹੀਂ ਦੇ ਸਕਦਾ ਕਿਸੇ ਦਾ ਵੀ ਯਾਰ। ਲਵ you ਆ ਮੇਰੇ ਜਿਗਰ ਦੇ ਟੋਟਿਆਂ ਨੂੰ। ਹੋਰ ਦੱਸੋ, ਦਿਖਾਉਣੇ ਆ ਤੁਹਾਨੂੰ ਸ਼ਹਿਰ ਦਾ, ਨਾਲੇ ਫਿਲਮ ਦੇਖਾਂਗੇ, ਨਾਲੇ ਫਿਰ ਵਾਪਸੀ ਤੇ ਸ਼ਾਪਿੰਗ ਕਰਾਂਗੇ, ਉਹ ਵੀ ਆਪਾਂ ਬਣਾਵਾਂਗੇ ਵੀਡੀਓ। ਓਕੇ। ਹਾਂਜੀ, ਮੂਵੀ ਦੇਖਣ ਜਾ ਰਹੇ ਹਾਂ ਪਟਿਆਲੇ। ਆ ਆਪਣੇ ਨਾਭੇ ਵਾਲੇ ਭਤੀਜ ਮਿਲ ਗਏ, ਫਾਟਕ ਲੱਗੇ ਪਏ ਨੇ ਤਾਂ ਰੁਕ ਗਏ ਸੀ ਇੱਥੇ। ਹੋਰ ਦੱਸੋ ਮੁੰਡਿਓ, ਠੀਕ ਹੋ?
ਬਸ ਵਧੀਆ ਜੀ, ਚੜ੍ਹਦੀ ਕਲਾ ਚ।
ਓਕੇ ਰਿਪੋਰਟ ਆ?
ਹਾਂਜੀ ਹਾਂ, ਤੁਸੀਂ ਸੁਣਾਓ?
ਬਸ ਠੀਕ ਆ।
ਵਧੀਆ ਜੀ।
ਖਾਉ ਪੀਉਂਗੇ ਕੁਛ?
ਬਸ ਜੀ ਬਸ।
ਦੱਸ ਦੋ ਯਾਰ, ਸੰਗਿਓ ਨਾ।
ਨਾ ਜੀ ਨਾ।
ਲਵ you ਆ ਮੇਰੇ ਜਿਗਰ ਦੇ ਟੋਟਿਆਂ ਨੂੰ। ਕਲਾਸ ਕਿਹੜੀ ਆ?
ਬੀ ਕਾਮ
ਬੀ ਕਾਮ, ਠੀਕ ਆ। ਉਰੇ ਕੀ ਕਰਨਾ ਆਏ ਸੀ ਅੱਜ ਪਟਿਆਲੇ?
ਯੂਨੀਵਰਸਿਟੀ ਚ ਆਏ ਕੰਮ ਜੀ, ਕਰਨ ਆਏ ਸੀ।
ਠੀਕ ਆ, ਠੀਕ ਆ, ਠੀਕ ਆ। ਚੱਲ ਕੋਈ ਗੱਲ ਨਹੀਂ, ਰੋਕ ਦੇ। ਹਾਂਜੀ, ਫਾਟਕਾਂ ਤੇ ਖੜੇ ਆ, ਰੇਲ ਗੱਡੀ ਲੰਘ ਰਹੀ ਆ। ਹਾਂਜੀ, ਫਿਲਮ ਦੇਖ ਲਈ ਜੀ ਅਸੀਂ, ਵਧੀਆ ਸੀਗੀ ਫਿਲਮ, ਮਤਲਬ ਜ਼ਿਆਦਾ ਲੜਾਈ ਲੜੂਈ ਵਾਲੀ ਜ਼ਿਆਦਾ ਸੀ। ਦੂਆ ਪਾਰਟ ਕਹਿੰਦੇ ਹੁਣ ਗਾਹਾਂ ਆਊਗਾ ਉਹਦਾ ਫਿਲਮ ਦਾ। ਤੇ ਹੁਣ ਚੱਲਦੇ ਆ ਪਿੰਡ ਨੂੰ। ਠੀਕ ਤੀ, ਤਿੰਨ ਸਾਢੇ ਤਿੰਨ ਘੰਟੇ ਦੀ ਤੀ ਮੂਵੀ। ਓਕੇ। ਹਾਂਜੀ ਮਿੱਤਰ ਪਿਆਰਿਓ, ਚੱਲਦੇ ਆ ਹੁਣ ਆਪਾਂ ਬਾਈ ਨੰਬਰ ਸਾਈਡ। ਮੂਵੀ ਦੇਖ ਲਈ, ਠੀਕ ਸੀਗੀ। ਠੀਕ ਆ, ਬਾਕੀ ਦੇਖਦੇ ਆ ਜੇ ਟਾਈਮ ਹੋਇਆ ਕੱਪੜੇ ਜੇ ਦੇਖਣੇ ਸੀ। ਮਿਲਦੇ ਆ ਫਿਰ। ਓਕੇ ਜੀ। ਲੋ ਜੀ, ਹੁਣ ਬਾਈ ਨੰਬਰ ਸਾਈਡ ਚੱਲਦੇ ਆ ਉੱਥੇ ਕੈਪਸਨ ਵਾਲਿਆਂ ਦੇ। ਹਾਂਜੀ, ਆ ਗਏ ਪਟਿਆਲੇ। ਯੂ ਐਸ ਪੋਲੋ ਵਾਲਿਆਂ ਦੇ ਸ਼ਰਟ ਜੀ ਦੇਖਣੀਆਂ ਨੇ।
ਮਾੜੀ ਮੋਟੀ ਦਸ ਵੀਹ ਪਰਸੈਂਟ, ਬਾਕੀ ਗਾਹਾਂ ਚੱਲੂਗੀ ਹਜੇ। ਚੱਲ ਤੂੰ ਸੇਲ ਤੋਂ ਕੀ ਲੈਣਾ ਏ, ਤੂੰ ਫਰੈਸ਼ ਲੈ ਲਈ ਆਪਦੀ, ਠੀਕ ਆ। ਉਹ ਉਹਨਾਂ ਦੇ ਨਾ ਗਾਣਾ ਚੱਲਦਾ ਸੀ ਕੈਪਸ਼ਨ ਵਾਲਿਆਂ ਦੇ ਯਾਰ, ਤਾਂ ਨਹੀਂ ਬਲੌਗ ਵਾਲਾ ਬਣਾਇਆ ਹੈਗਾ। ਹੁਣ ਬਸ ਆਪਾਂ ਕੱਲੀ ਖਲ ਲੈਣੀ ਆ ਪਸ਼ੂਆਂ ਖਾਤਰ, ਖਲ ਲੈ ਕੇ ਚੱਲਦੇ ਆ ਫਿਰ ਪਿੰਡ ਨੂੰ। ਹਾਂਜੀ, ਪਟਿਆਲੇ ਆ ਹੁਣ ਜਾਣ ਲੱਗੇ ਆ ਪਿੰਡ ਵੱਲ ਨੂੰ। ਆਪਣੇ ਭਤੀਜ ਆ ਗਏ। ਥਾਪਰ ਵਾਲਾ ਕਿੱਧਰ ਗਿਆ? ਆ ਜਾ ਥਾਪਰ ਵਾਲਿਆ।
ਆ ਰਿਹਾ ਜੀ ਥਾਪਰ ਵਾਲਾ।
ਠੀਕ ਆ, ਸਤਿ ਸ੍ਰੀ ਅਕਾਲ। ਹੋ ਠੀਕ ਹੋ? ਠੀਕ ਆ, ਠੀਕ ਆ, ਵਧੀਆ ਹੀ ਚਾਹੀਦਾ ਭਤੀਜ। ਹਾਂਜੀ, ਆ ਮੇਰੇ ਭਤੀਜ ਦਾ ਹੈਪੀ ਬਰਥਡੇ ਆ, ਤੈਨੂੰ ਬਹੁਤ ਬਹੁਤ ਮੁਬਾਰਕਾਂ ਯਾਰ। ਤੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਭਤੀਜ। ਹੁਣ ਕਾਹਲੀ ਦੀਗੀ ਨਹੀਂ, ਆਪਾਂ ਜ਼ਰੂਰ ਤੁਹਾਡੇ ਨਾਲ ਬਹਿੰਦੇ ਕਿਤੇ ਯਾਰ, ਠੀਕ ਆ ਨਾ? ਹਾਂਜੀ, ਠੀਕ ਆ ਜੀ, ਲਵ you. ਹਾਂਜੀ, ਹੁਣ ਰੋਗੇ ਦੀ ਇੱਥੇ ਥੋੜਾ ਜਿਹਾ ਮੈਂ ਕਿਹਾ ਟਿੰਮੀ ਟੌਮ ਉਹਨਾਂ ਵਾਸਤੇ ਲੈ ਲਈਏ, ਭਤੀਜ ਮਿਲ ਗਏ ਦੀ, ਉਹਨਾਂ ਦੀ ਵੀਡੀਓ ਬਣਾਈ। ਹਾਂਜੀ, ਹੁਣ ਖਲ ਲੈਣੀ ਆ ਆਪਾਂ, ਖਲ ਲੈ ਕੇ ਫਿਰ ਚੱਲਦੇ ਆ ਪਿੰਡ ਨੂੰ। ਇੱਥੋਂ ਪਟਿਆਲੇ ਤੋਂ ਲੈ ਕੇ ਜਾਂਦੇ ਹੁੰਦੇ ਆ ਆਪਾਂ, ਆਪਣੀ ਪੁਰਾਣਾ ਹੀ ਲੈ ਕੇ ਜਾਂਦੇ ਆ, ਬਹੁਤ ਸਾਲ ਹੋ ਗਏ ਇਹਨਾਂ ਤੋਂ, ਖਲ ਵਧੀਆ ਹੁੰਦੀ ਆ ਇਹਨਾਂ ਦੀ। ਤੇ ਫਿਰ ਚੱਲਦੇ ਆ ਘਰ ਨੂੰ ਯਾਰ, ਤੇ ਦੋ ਬੋਰੀਆਂ ਲੈ ਜਾਂਦੇ ਆ, ਬਾਕੀ ਫਿਰ ਜਿੱਦਣ ਟਰੈਕਟਰ ਆਇਆ ਉਹਦੇ ਵਿੱਚ ਦਸ ਬਾਰਾਂ ਬੋਰੀਆਂ ਇਕੱਠੀਆਂ ਰੱਖ ਕੇ ਲੈ ਜਾਂਗੇ। ਵਧੀਆ ਚੱਲੀ ਜਾਂਦਾ ਕੰਮ ਤੁਹਾਡਾ?
ਠੀਕ ਚੱਲੀ ਜਾਂਦਾ ਜੀ।
ਕੀ ਨਾਮ ਆਪਣੇ ਕੋਲੂ ਦਾ?
ਜਿੰਦਲ। ਜਿੰਦਲ ਆਏ ਮਿਲ ਜੀ।
ਜਿੰਦਲ। ਹਾਂਜੀ ਦੋਸਤੋ, ਆਹ ਪਟਿਆਲਾ ਦਾਣਾ ਮੰਡੀ ਦੇ ਵਿੱਚ ਜਿੰਦਲ ਵਾਲੇ ਹੈਗੇ ਨੇ ਯਾਰ। ਆਪਾਂ ਸ਼ੁਰੂ ਤੋਂ ਇਹਨਾਂ ਤੋਂ ਲੈ ਕੇ ਜਾਂਦੇ ਆ, ਖਲ ਵਧੀਆ ਹੁੰਦੀ ਆ ਇਹਨਾਂ ਦੀ। ਤੇ ਹੁਣ ਚੱਲਦੇ ਆ ਆਪਾਂ ਘਰ ਨੂੰ, ਸਾਰਾ ਕੁਝ ਲੈ ਲਿਆ। ਮਾੜੇ ਮੋਟੇ ਮੇਰੀਆਂ ਸ਼ਾਪਿੰਗ ਕਰਨ ਤੋਂ ਥੋੜੀ ਜਿਹੀ ਰਹਿ ਗਈ, ਉਹ ਚਲੋ ਕੱਲ ਨੂੰ ਜਾਂ ਪਰਸੋਂ ਨੂੰ ਆਉਂਦਾ ਜਾਂਦਾ ਕਰ ਲੂੰਗਾ। ਓਕੇ ਜੀ। ਹਾਂਜੀ ਦੋਸਤੋ, ਘਰੇ ਆ ਗਏ ਆਪਾਂ। ਅੱਜ ਦਾ ਦਿਨ ਬਹੁਤ ਵਧੀਆ ਗਿਆ ਯਾਰ। ਪਟਿਆਲੇ ਵਾਲੇ ਭਤੀਜ ਕਹਿੰਦੇ ਚਾਚੇ ਗੁੱਸੇ ਆ ਤੂੰ ਪਟਿਆਲੇ ਨਹੀਂ ਆਉਂਦਾ। ਮੈਂ ਕਿਹਾ ਮੈਂ ਗੁੱਸੇ ਨਹੀਂ ਹੈਗਾ ਭਤੀਜ, ਨਵੇਂ ਸਾਲ ਤੋਂ ਤੁਹਾਡੇ ਕੋਲੇ ਹੈਗਾ ਮੈਂ। ਠੀਕ ਆ ਜੀ, ਲਵ ਜੂਗਾ।